ਹੁਣ ਕੈਮਰੇ ਅੱਗੇ ਮੂੰਹ ਲੁਕੋ ਰਹੀਆਂ ਇਹ ਨੌਜਵਾਨ ਸੋਹਣੀਆਂ ਸੁਨੱਖੀਆਂ ਕੁੜੀਆਂ ਉਹ ਨੇ ਜੋ ਮੁੰਡਿਆਂ ਦੀਆਂ ਅਜਿਹੀਆਂ ਮਾਲਿਸ਼ਾਂ ਕਰਦੀਆਂ ਸੀ ਕਿ ਉਹਨਾਂ ਦੇ ਦੁੱਖ ਤੋੜ ਕੇ ਹੀ ਘਰੇ ਭੇਜਦੀਆਂ ਸੀ। ਵਿਦੇਸ਼ੀ ਕੁੜੀਆਂ ਨੇ ਵੀ ਆਪਣਾ ਕੰਮ ਖੂਬ ਚਲਾਇਆ ਹੋਇਆ ਸੀ ਤੇ ਜਦੋਂ ਪੁਲਿਸ ਛਾਪਾ ਮਾਰ ਲੈਂਦੀ ਹੈ, ਅੰਦਰਲਾ ਸੀਨ ਦੇਖ ਉਹ ਵੀ ਹੈਰਾਨ ਹੋ ਗਏ। ਦੱਸ ਦਈਏ ਕਿ ਲੁਧਿਆਣਾ ਦੇ ਦੁੱਗਰੀ ਰੋਡ, ਮਾਡਲ ਟਾਊਨ ਅਤੇ ਚੰਡੀਗੜ੍ਹ ਰੋਡ ਸਮੇਤ ਹੋਰਨਾਂ ਕਈ ਏਰੀਆ ਦੇ ਵਿੱਚ ਲੁਧਿਆਣਾ ਪੁਲਿਸ ਨੇ ਸਪਾ ਸੈਂਟਰਾਂ ਤੇ ਸਖਤੀ ਕਰਦੇ ਹੋਏ ਛਾਪੇਮਾਰੀ ਕੀਤੀ। ਇਹ ਛਾਪੇਮਾਰੀ ਦੌਰਾਨ ਪੁਲਿਸ ਨੇ ਕਈ ਕੁੜੀਆਂ ਮੁੰਡਿਆਂ ਨੂੰ ਹਿਰਾਸਤ ਵਿੱਚ ਲਿਆ। ਹਾਲਾਂਕਿ ਪੁਲਿਸ ਅਧਿਕਾਰੀਆਂ ਨੇ ਮੀਡੀਆ ਤੋਂ ਦੂਰੀ ਬਣਾਉਣ ਦੇ ਵੀ ਯਤਨ ਕੀਤੇ, ਪਰ ਉਹਨਾਂ ਕਿਹਾ ਕਿ ਫਿਲਹਾਲ ਇਸ ਮਾਮਲੇ ਸੰਬੰਧੀ ਜਾਂਚ ਚੱਲ ਰਹੀ ਹੈ। ਉਧਰ ਏਸੀਪੀ ਜਤਿਨ ਬਾਂਸਲ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਵੱਖ-ਵੱਖ ਜ਼ੋਨਾਂ ਦੇ ਵਿੱਚ ਸਪਾ ਸੈਂਟਰਾਂ ਤੇ ਪੁਲਿਸ ਨੇ ਛਾਪੇਮਾਰੀ ਕੀਤੀ, ਜਿਸ ਵਿੱਚ ਉਹਨਾਂ ਕਿਹਾ ਕਿ ਕਈ ਕੁੜੀਆਂ ਤੇ ਮੁੰਡਿਆਂ ਨੂੰ ਹਿਰਾਸਤ ਵਿੱਚ ਲਿਆ ਗਿਆ। ਹਾਲਾਂਕਿ ਉਹਨਾਂ ਅੰਕੜਿਆਂ ਦਾ ਜ਼ਿਕਰ ਨਹੀਂ ਕੀਤਾ, ਪਰ ਉਹਨਾਂ ਇਹ ਜ਼ਰੂਰ ਜ਼ਿਕਰ ਕੀਤਾ ਕਿ ਇਸ ਮਾਮਲੇ ਦੇ ਵਿੱਚ ਫਿਲਹਾਲ ਜਾਂਚ ਜਾਰੀ ਹੈ।
ਇੱਕ ਅੱਜ ਜੋ ਲੁਧਿਆਣਾ ਪੁਲਿਸ, ਜਿਵੇਂ ਤੁਹਾਨੂੰ ਪਤਾ ਹੈ, ਮਾਨਯੋਗ ਸੀਪੀ ਸ਼੍ਰੀ ਕੁਲਦੀਪ ਸਿੰਘ ਚਹਿਲ ਜੀ, ਡੀਸੀਪੀ ਸ਼੍ਰੀ ਜਸਕਰਨਜੀਤ ਸਿੰਘ ਤੇਜਾ ਜੀ ਅਤੇ ਐਸਪੀ ਸਾਹਿਬ ਏਡੀਸੀਪੀ 3 ਸ਼੍ਰੀ ਸ਼ੁਭਮ ਅਗਰਵਾਲ ਜੀ, ਉਹਨਾਂ ਦੀ ਹਦਾਇਤਾਂ ਨੇ ਕਿ ਆਪਾਂ ਸਾਰਾ ਜੋ ਕ੍ਰਾਈਮ ਫ੍ਰੀ ਰੱਖਣਾ ਹੈ ਅਤੇ ਸੁਚੱਜੇ ਢੰਗ ਨਾਲ ਸ਼ਹਿਰ ਨੂੰ ਆਪਾਂ ਚਲਾਉਣਾ ਹੈ। ਉਸੇ ਤਹਿਤ ਇੱਕ ਸਪੈਸ਼ਲ ਆਪਰੇਸ਼ਨ ਚਲਾਇਆ ਗਿਆ। ਕਾਫੀ ਕੰਪਲੇਂਟ ਸੀਗੀਆਂ ਕਿ ਜੋ ਸਪਾ ਸੈਂਟਰਾਂ ਦੀ ਆੜ 'ਚ ਜਿਸਮ ਫਰੋਸ਼ੀ ਦਾ ਕੰਮ ਅਤੇ ਜੋ ਕਿ ਹੋਰ ਮਤਲਬ ਜੋ ਆਪਾਂ ਕਹਿੰਦੇ ਹਾਂ ਮਾੜੇ ਕੰਮ ਚੱਲ ਰਹੇ ਸੀਗੇ, ਤਾਂ ਉਹਨਾਂ ਨੂੰ ਨੱਥ ਪਾਉਣ ਲਈ ਅੱਜ ਇੱਕ ਵੱਡੇ ਲੈਵਲ ਤੇ ਸਪੈਸ਼ਲ ਆਪਰੇਸ਼ਨ ਚਲਾਇਆ ਗਿਆ ਸੀ, ਤਾਂ ਉਸੇ ਤਹਿਤ ਹੀ ਰੇਡਸ ਕੀਤੀਆਂ ਜਾ ਰਹੀਆਂ।
ਕਿੰਨੇ ਸਪਾ ਸੈਂਟਰ 'ਚ ਰੇਡ ਕੀਤੀ?
ਹਲੇ ਜੀ ਆਪਰੇਸ਼ਨ ਚੱਲ ਰਿਹਾ, ਮੈਂ ਹਲੇ ਤੁਹਾਨੂੰ ਕੋਈ ਡਿਟੇਲ ਹੋਰ ਰਿਵੀਲ ਨਹੀਂ ਕਰਨਾ ਚਾਹੂੰਗਾ। ਜਦੋਂ ਆਪਰੇਸ਼ਨ ਕੰਪਲੀਟ ਹੋ ਜਾਏਗਾ ਤਾਂ with all the details, everything, ਤੁਹਾਨੂੰ ਡਿਟੇਲਡ ਬਰੀਫਿੰਗ
ਹੁਣ ਤੱਕ
ਕੁਝ ਫੜੇ ਗਏ ਨੇ?
ਅਸੀਂ
ਕੁਝ
ਸਰ, ਹੁਣ ਤੱਕ
ਕਰਾਂਗੇ।
ਫੜੇ ਗਏ ਨੇ?
ਕਿੰਨੇ ਕੁ ਹਿਰਾਸਤ ਚ ਲਏ ਕੁੜੀਆਂ ਮੁੰਡੇ?
ਹਲੇ ਮੈਂ ਉਹੀ ਕਹਿ ਰਿਹਾ ਜੀ, ਹਲੇ ਅੰਡਰ ਪ੍ਰੋਸੈਸ ਹੈ, ਚੱਲ ਰਿਹਾ।
ਸਰ, ਇਸ ਜਗ੍ਹਾ ਤੇ
ਮੈਂ ਇਸ ਲਈ ਕੋਈ ਵੀ ਅੰਡਰ ਇਨਵੈਸਟੀਗੇਸ਼ਨ ਵਾਲੀ ਡਿਟੇਲ ਆਪਰੇਸ਼ਨ ਦੀ ਰਿਵੀਲ ਨਹੀਂ ਕਰੂੰਗਾ ਹਲੇ।
ਕਿੰਨੇ ਪੁਲਿਸ ਥਾਣੇ ਦੀ ਪੁਲਿਸ ਆਈ ਹੈ ਸਰ, ਕਿੰਨੇ ਥਾਣੇ ਦੀ?
ਅਸੀਂ ਪੂਰੇ ਜ਼ੋਨ ਦੀ ਜੋ ਹੈ, ਲੁਧਿਆਣਾ ਜ਼ੋਨ 3 ਦੀ ਜਿਹੜੀ ਸਾਰੀ ਪੁਲਿਸ ਹੈ, ਇਸ ਤੇ ਲੱਗੀ ਹੋਈ ਹੈ।
ਸਰ, ਕਿਹਾ ਜਾ ਸਕਦਾ ਦੋ ਜਗ੍ਹਾ ਤੇ ਹੋਈ ਹੈ, ਇਸ ਦੀ ਕੋਈ ਥੋੜ੍ਹੀ ਜਿਹੀ ਜਾਣਕਾਰੀ ਮਿਲ ਸਕਦੀ ਹੈ? ਕਿਉਂਕਿ ਆਮ ਤੌਰ ਤੇ ਲੁਧਿਆਣਾ
ਮਲਟੀਪਲ ਪਲੇਸਿਸ ਤੇ ਹੋਈ ਹੈ ਜੀ, ਮਲਟੀਪਲ ਪਲੇਸਿਸ ਤੇ ਰੇਡ ਹੋਏ ਨੇ। ਐਂਡ ਮੈਂ ਦੱਸ ਰਿਹਾ ਤੁਹਾਨੂੰ ਆਪਰੇਸ਼ਨ, ਚਲੋ ਤੁਸੀਂ ਇੱਥੇ ਹੋ, I am briefing you, but under process ਹੈ, ਇਸ ਲਈ ਮੈਂ ਕੋਈ ਡਿਟੇਲ ਰਿਵੀਲ ਨਹੀਂ ਕਰੂੰਗਾ। ਜਿਵੇਂ ਹੀ ਕੰਪਲੀਟ ਹੋ ਜਾਂਦਾ, ਵਿਦ I assure you ਕਿ ਪੂਰੀ ਬਰੀਫਿੰਗ ਵੀ ਕਰਾਂਗੇ ਔਰ ਤੁਹਾਨੂੰ ਸਾਰੀ ਡਿਟੇਲ ਵੀ ਪ੍ਰੋਵਾਈਡ ਕਰਾਂਗੇ, whatever the legal action is taken against them.
sir, ਅੱਗੇ ਵੀ ਚੱਲੇਗੀ ਇਹ ਰੇਡ, ਉਵੇਂ ਹੀ ਚੱਲੇਗੀ?
ਮੈਂ ਜਿਵੇਂ ਕਿ ਕਿਹਾ, ਆਪਾਂ ਸ਼ਹਿਰ ਨੂੰ ਸੁਚੱਜੇ ਤੇ ਸੁਚਾਰੂ ਢੰਗ ਨਾਲ ਚਲਾਉਣਾ ਸੀਪੀ ਲੁਧਿਆਣਾ ਨੂੰ, ਤਾਂ ਉਹਦੇ ਲਈ ਜੋ ਵੀ ਰੇਡਸ ਕਰਨੀਆਂ ਪਈਆਂ, ਸਪੈਸ਼ਲ ਆਪਰੇਸ਼ਨ ਕਰਨੇ ਪਏ, ਅਸੀਂ ਜ਼ਰੂਰ ਕਰਾਂਗੇ।
ਦੇਖਿਆ ਜਾਵੇ ਤਾਂ ਅੱਜ ਕੱਲ੍ਹ ਸਪਾ ਸੈਂਟਰਾਂ ਦੀ ਆੜ ਦੇ ਵਿੱਚ ਨਜਾਇਜ਼ ਧੰਦੇ ਵੱਡੇ ਪੱਧਰ ਤੇ ਚੱਲ ਰਹੇ ਨੇ, ਜਿਸ ਨੂੰ ਲੈ ਕੇ ਪੁਲਿਸ ਵੀ ਕਾਫੀ ਸਰਗਰਮ ਨਜ਼ਰ ਆ ਰਹੀ ਹੈ ਤੇ ਸਪਾ ਸੈਂਟਰਾਂ ਤੇ ਛਾਪੇ ਮਾਰੇ ਜਾ ਰਹੇ ਨੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।